ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੋਸਤੋ, ਇਹ ਤੁਸੀਂ ਜਿਸ ਮਾਸੂਮ ਜਿਹੇ ਬੱਚੇ ਨੂੰ ਦੇਖ ਰਹੇ ਹੋ, ਇਸ ਬੱਚੇ ਦਾ ਨਾਮ ਅੰਸ਼ਪ੍ਰੀਤ ਆ। ਇਸ ਬੱਚੇ ਦੇ ਉਮਰ ਜਿਹੜੀ ਹੈਗੀ ਆ, 10 ਕੁ ਸਾਲ ਸਾਨੂੰ ਲੱਗਦੀ ਹੈ ਇਸ ਬੱਚੇ ਦੀ ਉਮਰ। ਇਹ ਘਰ ਤੋਂ ਲਾਪਤਾ ਹੋ ਗਿਆ ਸੀਗਾ ਜੀ। ਲਾਪਤਾ ਹੋ ਕੇ ਇਹ UP ਦੇ ਵਿੱਚ ਪਹੁੰਚ ਗਿਆ ਸੀ। ਕਿਹੜੀ ਜਗ੍ਹਾ ਜੀ?
UP ਬਰੇਲੀ।
ਬਰੇਲੀ ਪਹੁੰਚ ਗਿਆ ਸੀ। ਤੁਸੀਂ ਦੇਖੋ ਬਰੇਲੀ ਕਿੰਨੀ ਦੂਰ ਆ ਇੱਥੋਂ UP ਦੇ ਵਿੱਚ, ਉੱਥੇ ਤੱਕ ਇਹ ਬੱਚਾ ਪਹੁੰਚ ਗਿਆ ਸੀ। ਅੰਸ਼ਪ੍ਰੀਤ ਬੱਚੇ ਦਾ ਨਾਮ ਆ। ਤੇ ਅਸੀਂ ਦੱਸਣਾ ਚਾਹੁੰਦੇ ਹਾਂ ਜੀ, ਇਹ ਨੌਜਵਾਨ ਖੜ੍ਹੇ ਨੇ ਵੀਰ, ਬੜੀ ਖੁਸ਼ੀ ਹੋ ਰਹੀ ਹੈ ਇਹਨਾਂ ਵੱਲ ਦੇਖ ਕੇ, ਜਿਨ੍ਹਾਂ ਨੇ ਸਹੀ ਸਲਾਮਤ ਇਸ ਬੱਚੇ ਨੂੰ ਅੱਜ Apna farz seva society ਦੇ ਹਵਾਲੇ ਕੀਤਾ। ਮਤਲਬ ਅਸੀਂ ਧੰਨਵਾਦ ਕਰਦੇ ਹਾਂ ਇੱਦਾਂ ਦੀਆਂ ਰੂਹਾਂ ਦਾ, ਜਿਹੜੇ ਇਸ ਬੱਚੇ ਨਾਲ ਕੁਝ ਵੀ ਕਰ ਸਕਦੇ ਸੀ। ਤੁਹਾਡੇ ਪੰਜਾਬ ਦੇ ਵਿੱਚ ਕਿੰਨੇ ਬੱਚੇ ਲਾਪਤਾ ਨੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੱਚੇ ਲਾਪਤਾ ਨੇ, ਜਿਨ੍ਹਾਂ ਨੂੰ ਬਾੜਿਆਂ ਦੇ ਵਿੱਚ ਫੜ ਲਿਆ ਜਾਂਦਾ, ਘਰਾਂ ਦੇ ਵਿੱਚ ਗੁਲਾਮੀ ਕਰਾਈ ਜਾਂਦੀ ਆ, ਗੋਹਾ ਕੂੜਾ ਚੁਕਾਇਆ ਜਾਂਦਾ, ਜਿਨ੍ਹਾਂ ਨੂੰ ਕਈ ਕਈ ਸਾਲ ਸੰਗਲ ਲਾਏ ਜਾਂਦੇ ਨੇ ਵੀ ਭੱਜ ਨਾ ਜਾਵੇ। ਜਦੋਂ ਇੱਦਾਂ ਦਾ ਬੱਚਾ ਮਿਲਦਾ, ਉਹ ਬੁੜ੍ਹੇ ਹੋ ਹੋ ਨਿਕਲਦੇ ਨੇ ਉੱਥੋਂ, ਜਾਂ ਤਾਂ ਕੋਈ ਸੰਸਥਾ ਛਡਾਉਂਦੀ ਆ ਜਾਂ ਕਦੇ ਨਾ ਕਦੇ ਭੱਜਦੇ ਨੇ। ਪਰ ਤੁਸੀਂ ਦੇਖੋ ਇਹਨਾਂ ਇਨਸਾਨਾਂ ਵੱਲ, ਇਹਨਾਂ ਦਾ ਤਹਿ ਦਿਲੋਂ ਧੰਨਵਾਦ। ਇਹ ਵੀਰ ਬਰੇਲੀ ਦੇ ਹੀ ਰਹਿਣ ਵਾਲੇ ਨੇ। ਤੁਹਾਡਾ ਕੀ ਨਾਮ ਆ?
ਅਰਜੁਨ।
ਅਰਜੁਨ। ਤੁਹਾਡਾ ਵੀਰੇ?
ਗੁਰਜੀਤ ਸਿੰਘ।
ਗੁਰਜੀਤ ਸਿੰਘ ਜੀ ਨੇ ਜੀ। ਤੁਹਾਡਾ? ਤਰਸੇਮ ਸਿੰਘ ਜੀ। ਅੰਮ੍ਰਿਤਪਾਲ ਜੀ ਨੇ।
ਮਨਵੀਰ।
ਮਨਵੀਰ। ਔਰ ਵੀਰ ਉਹਨਾਂ ਨੇ ਦੱਸਿਆ ਜੀ ਇਹ ਟ੍ਰੇਨ ਦੇ ਵਿੱਚ ਕਿੱਦਾਂ ਬੱਚਾ ਪਹੁੰਚਿਆ। ਤੁਸੀਂ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ। ਜਿਨ੍ਹਾਂ ਭੈਣ ਭਰਾਵਾਂ ਦੇ ਬੱਚੇ ਲਾਪਤਾ ਨੇ, ਉਹ ਜ਼ਰੂਰ Apna farz seva society Pind lachkani ਸਾਡੇ ਨਾਲ ਜ਼ਰੂਰ ਸੰਪਰਕ ਕਰੋ। ਸਾਨੂੰ ਉਹਨਾਂ ਦੀ ਇੱਕ ਫੋਟੋ ਔਰ ਇੱਕ ਤੁਸੀਂ ਕਾਗਜ਼ ਤੇ ਲਿਖ ਕੇ ਪੈਂਪਲੇਟ ਬਣਾ ਕੇ ਸਾਨੂੰ ਜ਼ਰੂਰ ਦਿਓ। ਅਸੀਂ ਇਹਨਾਂ ਬੱਚਿਆਂ ਲਈ ਕਾਫੀ ਵੱਡਾ ਇੱਕ ਮਹਾਰਾਜ ਦੀ ਕਿਰਪਾ ਨਾਲ ਕਰਨ ਲੱਗੇ ਹਾਂ ਕੁਛ। ਜਿਹੜੇ ਬੱਚੇ ਨੇ ਲਾਪਤਾ, ਉਹਨਾਂ ਨੂੰ ਘਰੇ ਮੋੜਨ 'ਚ ਆਪਾਂ ਸ਼ਾਇਦ ਕਾਮਯਾਬ ਹੋ ਜਾਈਏ, ਮਹਾਰਾਜ ਕਿਰਪਾ ਕਰਨਗੇ। ਫਿਲਹਾਲ ਤੁਸੀਂ ਸਾਨੂੰ ਇਹਨਾਂ ਦੀ ਇਤਲਾਹ ਦਿਓ ਵੀ ਸਾਡਾ ਬੱਚਾ ਭਾਈ, ਆਹ ਬੱਚਾ ਸਾਡਾ, ਆਹ ਇਹਦਾ ਨਾਮ ਆ, ਇਹ ਇਹਦਾ ਇਸ ਐਡਰੈਸ ਤੋਂ ਲਾਪਤਾ, ਸਾਰਾ ਕੁਝ ਲਿਖ ਕੇ WhatsApp ਕਰ ਦਿਓ। ਤੁਹਾਨੂੰ ਅਸੀਂ ਓਕੇ ਲਿਖੀਏ ਨਾ ਲਿਖੀਏ, ਪਰ ਸਾਡੇ ਕੋਲੇ ਪਹੁੰਚ ਜੂਗਾ ਜੀ। ਦੂਜੀ ਗੱਲ, ਇਹ ਅੰਸ਼ਪ੍ਰੀਤ ਬੱਚਾ 10 ਕੁ ਸਾਲ ਦੀ ਉਮਰ ਹੈ ਜੀ। ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਿਓ। ਇਹ ਬੱਚਾ ਲਾਪਤਾ ਹੋ ਕੇ ਬਰੇਲੀ ਪਹੁੰਚਿਆ। ਇਹ ਬੱਚਾ ਕੀ ਹੋਇਆ ਜੀ? ਅਸੀਂ ਖੁਸ਼ੀ ਤਾਂ ਇਹ ਦੱਸਣਾ ਚਾਹੁੰਦੇ ਹਾਂ ਪਹਿਲਾਂ ਸੰਗਤ ਨੂੰ ਵੀ ਇਸ ਬੱਚੇ ਦਾ ਸਾਨੂੰ ਘਰ ਮਿਲ ਗਿਆ। ਇਸ ਬੱਚੇ ਨੂੰ ਵੀਰ ਉਹਨਾਂ ਨੇ ਕਿੰਨੇ ਦਿਨਾਂ ਤੋਂ ਰੱਖਿਆ ਆਪ ਜੀ ਨੇ? ਪਹਿਲਾਂ ਤੁਸੀਂ ਇਹ ਦੱਸ ਦਿਓ ਵੀਰੇ ਵੀ ਇਹ ਤੁਹਾਨੂੰ ਬੱਚਾ ਮਿਲਿਆ ਕਿੱਥੋਂ, ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ, ਤੁਹਾਡੇ ਲਿੰਕ 'ਚ ਬੱਚਾ ਕਿਵੇਂ ਆ ਗਿਆ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੱਚਾ, ਇਹ ਸਾਡੇ ਮਨਵੀਰ ਸਿੰਘ ਯਾਦਵ ਨੇ, ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੇ ਨੇ।
ਠੀਕ ਹੈ ਜੀ।
ਤੇ ਇਹਨਾਂ ਦਾ ਸਾਵਣ ਦੇ ਮਹੀਨੇ ਦੇ ਵਿੱਚ ਇਹ ਹਰਿਦੁਆਰ ਜਾਂਦੇ ਨੇ ਜਲ ਵਗੈਰਾ ਲੈਣ ਵਾਸਤੇ। ਤੇ ਇਹ ਤਿੰਨ ਚਾਰ ਜਾਣੇ ਆਪਣੇ ਪਿੰਡ ਤੋਂ ਜਾ ਰਹੇ ਸੀਗੇ। ਤੇ ਇਹਨਾਂ ਨੇ ਜਦ ਰਾਮਪੁਰ ਕ੍ਰਾਸ ਕੀਤਾ ਨਾ ਜੀ, ਰਾਮਪੁਰ ਸਟੇਸ਼ਨ ਤੇ ਟ੍ਰੇਨ ਰੁਕੀ, ਤਾਂ ਇਹ ਬੱਚਾ ਇਹਨਾਂ ਕੋਲ ਪੈਸੇ ਦੀ ਮੰਗ ਕਰਨ ਆ ਗਿਆ, ਪੈਸੇ ਮੰਗਣ ਆਇਆ। ਤਾਂ ਇਹਨਾਂ ਨੇ ਕਿਹਾ ਕਿ ਪੈਸੇ ਤਾਂ ਨਹੀਂ, ਤੂੰ ਖਾਣਾ ਖਾ ਲਾ। ਇਹਨਾਂ ਨੇ ਜਦ ਇਹਨੂੰ ਖਾਣਾ ਖਵਾਇਆ, ਪ੍ਰਸ਼ਾਦਾ ਛਕਾਇਆ, ਤਾਂ ਇਹ ਬੱਚਾ ਇਹਨਾਂ ਦੇ ਨਾਲ ਮੋਹ ਪਿਆਰ ਕਰਨ ਲੱਗ ਗਿਆ ਤੇ ਇਹਨਾਂ ਦੇ ਨਾਲ ਹਰਿਦੁਆਰ ਚਲਾ ਗਿਆ। ਇਹਨਾਂ ਨੇ ਹਰਿਦੁਆਰ ਇਸ਼ਨਾਨ ਵਗੈਰਾ ਕਰਾ ਕੇ ਤੇ ਇਹ ਕਹਿੰਦੇ ਹੁਣ ਤੂੰ ਜਾ। ਇਹ ਗਿਆ ਨਹੀਂ, ਇਹਨਾਂ ਦੇ ਨਾਲ ਵਾਪਸ ਆ ਗਿਆ।
ਇਹਨਾਂ ਦੇ ਨਾਲ ਵਾਪਸ ਆਉਣ ਤੋਂ ਬਾਅਦ 10 ਕੁ ਦਿਨ ਹੋ ਗਏ ਸੀਗੇ। 10 ਦਿਨ ਤੋਂ ਇਹਨਾਂ ਦੇ ਕੋਲ ਸੀ। ਇਹਨਾਂ ਨੇ ਫਿਰ ਜਦ 2-4 ਦਿਨ ਹੋ ਗਏ, ਥਾਣੇ ਵੀ ਇਤਲਾਹ ਦਿੱਤੀ, ਇੱਧਰ ਉੱਧਰ ਸਰਦਾਰਾਂ ਨੂੰ ਦੱਸਿਆ, ਕੁਛ ਵੀ ਜਦੋਂ ਇਹਦਾ ਨਹੀਂ ਬਣਿਆ, ਫਿਰ ਇਹਨਾਂ ਨੇ ਐਡਮਿਸ਼ਨ ਸਕੂਲ 'ਚ ਕਰਵਾ ਦਿੱਤਾ। ਇਹਦਾ ਐਡਮਿਸ਼ਨ ਕਰਵਾਉਣ ਤੋਂ ਬਾਅਦ ਇਹ ਸਕੂਲ ਗਿਆ ਇੱਕ ਦੋ ਦਿਨ, ਫਿਰ ਸਕੂਲ ਤੋਂ ਵੀ ਭੱਜ ਜਾਂਦਾ ਰਿਹਾ। ਜਦ ਇਹ ਸਕੂਲ ਤੋਂ ਭੱਜਦਾ ਇੱਕ ਦੋ ਦਿਨ ਵਾਸਤੇ, ਤੇ ਫਿਰ ਇਹ ਵਿਚਾਰੇ ਦੋ ਚਾਰ ਜਾਣੇ ਹੋਰ ਲੈ ਕੇ ਇੱਕ ਦੋ ਦਿਨ ਇਹਨਾਂ ਨੂੰ ਲੱਭਣ ਤੇ ਲੱਗੇ। ਇਹਨਾਂ ਦੇ ਘਰ ਦੇ ਸਾਹਮਣੇ ਜੀ ਕ੍ਰਿਕਟ ਗਰਾਊਂਡ ਹੈ, ਉੱਥੇ ਅਸੀਂ ਕ੍ਰਿਕਟ ਖੇਡਣ ਗਏ। ਤੇ ਜਦ ਕ੍ਰਿਕਟ ਖੇਡਣ ਅਸੀਂ ਉੱਥੇ ਗਏ ਤੇ ਪਾਣੀ ਪੀਣ ਵਾਸਤੇ ਮੈਂ ਨਲਕੇ ਤੇ ਗਿਆ ਤੇ ਇੱਕ ਬੱਚਾ ਉੱਥੇ ਖੜ੍ਹਾ ਸੀ ਛੋਟਾ ਜਿਹਾ, ਉਹ ਅੰਸ਼ਪ੍ਰੀਤ। ਇਹਨੂੰ ਮੈਂ ਕਹਿਣਾ ਹਿੰਦੀ ਦੇ ਵਿੱਚ ਮੈਂ ਕਿਹਾ ਕਿ ਬੇਟਾ ਨਲ ਚਲਾਓ, ਮੈਂ ਪਾਣੀ ਪੀਣਾ ਹੈ। ਤੇ ਇਹ ਬੋਲਿਆ ਨਹੀਂ। ਫਿਰ ਇਹਨਾਂ ਦੇ ਪਿੰਡ ਦੇ ਦੋ ਚਾਰ ਬੰਦੇ ਖੜ੍ਹੇ ਸੀ, ਜਵਾਕ ਜਿਹੇ ਬੱਚੇ ਖੜ੍ਹੇ ਸੀ, ਉਹ ਕਹਿੰਦੇ ਸਰਦਾਰ ਜੀ, ਭਾਜੀ ਇਹ ਪੰਜਾਬੀ ਆ। ਫਿਰ ਮੈਂ ਇਹਦੇ ਨਾਲ ਪੰਜਾਬੀ 'ਚ ਗੱਲ ਜਦ ਕੀਤੀ ਤੇ ਇਹ ਅੰਸ਼ਪ੍ਰੀਤ ਆਪਣਾ ਨਾਮ ਦੱਸ ਕੇ ਤੇ ਇਹ ਰੋਣ ਲੱਗ ਗਿਆ। ਉਸ ਤੋਂ ਅੱਗੇ ਇਹਨੇ ਕੁਛ ਨਹੀਂ ਦੱਸਿਆ। ਫਿਰ ਇਹ ਕਹਿੰਦਾ ਕਿ ਮੈਂ ਅੰਮ੍ਰਿਤਸਰ ਜਾਣਾ, ਮੈਨੂੰ ਅੰਮ੍ਰਿਤਸਰ ਛੋਟਾ ਬਾਜ਼ਾਰ, ਛੋਟਾ ਬਾਜ਼ਾਰ ਕਹੀ ਗਿਆ। ਕਿਸੇ ਦੇ ਵਿੱਚ ਵੀ ਮਤਲਬ ਇੰਨਾ।
ਤੁਸੀਂ ਕਿੰਨੇ ਦਿਨ ਰੱਖਿਆ ਇਹਨੂੰ ਵੀਰੇ?
ਇਹਨੂੰ ਮੈਂ 2 ਦਿਨ ਰੱਖਿਆ ਆਪਣੇ ਕੋਲ। ਜੀ। ਦੋ ਹੀ ਦਿਨ ਤੇ ਤੀਜੇ ਦਿਨ ਤੁਹਾਡੇ ਕੋਲ ਆ ਗਏ ਆ। ਇਹ 17 ਦਿਨ, 17 ਦਿਨ ਨਾ, 17 ਦਿਨ ਇਹਨਾਂ ਦੇ ਕੋਲ ਰਿਹਾ ਇਹ ਵੀਰ। 17 ਦਿਨ ਤੋਂ ਫਿਰ ਇਹ ਜਦ ਮੈਂ ਇਹਨੂੰ ਮਿਲਿਆ, ਉਸ ਤੋਂ ਬਾਅਦ ਇਹਦੇ ਮਨ 'ਚ ਪਤਾ ਨਹੀਂ ਕੀ ਆ ਗਿਆ, ਕੀ ਨਹੀਂ, ਇਹ ਮਤਲਬ ਬਹੁਤ ਜ਼ਿਆਦਾ ਜਿੱਦ ਕਰਨ ਲੱਗ ਗਿਆ। ਇਹ ਭੱਜਣ ਲੱਗ ਗਿਆ ਇਹਨਾਂ ਤੋਂ ਛੁੱਟ ਛੁੱਟ ਕੇ, ਬੜੀਆਂ ਸੱਟਾਂ ਵੀ ਮਰਵਾਈਆਂ ਇਹਨੇ, ਕੋਠੇ ਤੇ ਚੜ੍ਹ ਗਿਆ, ਉੱਥੋਂ ਛਾਲ ਮਾਰਨ ਦੇਣ ਲੱਗਾ ਸੀ। ਫਿਰ ਇਹਨਾਂ ਨੇ ਰਾਤ 11 ਵਜੇ ਮੈਨੂੰ ਫੋਨ ਕੀਤਾ ਕਿ ਸਾਡੇ ਵੱਸੋਂ ਬਾਹਰ ਹੋ ਗਿਆ। ਉਸ ਤੋਂ ਪਹਿਲਾਂ ਮੈਂ ਆਪ ਜੀ ਦੇ ਨਾਲ ਕੰਟੈਕਟ ਕਰ ਚੁੱਕਾ ਸੀ। ਫਿਰ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਰੋਕ ਕੇ ਰੱਖੋ, ਜੇ ਇਹ ਬੱਚਾ ਭੱਜ ਗਿਆ ਤੇ ਫਿਰ ਆਪਾਂ ਇਹਨੂੰ ਛੱਡਣ ਜਾਣਾ। ਤੇ ਇਹਨੂੰ ਮੈਂ ਰਾਤ 11 ਵਜੇ ਆਪਣੇ ਘਰ ਲੈ ਕੇ ਆਇਆ। ਉੱਥੇ ਥੋੜ੍ਹਾ ਇਹ ਕੰਟਰੋਲ ਦੇ ਵਿੱਚ ਰਿਹਾ ਕਿ ਚਲੋ ਮੈਨੂੰ ਸਵੇਰੇ ਤੁਸੀਂ ਉੱਥੇ ਛੱਡ ਕੇ ਆਓ। ਇਹਨੂੰ ਅਸੀਂ ਤੇ ਬਹੁਤ ਪੁੱਛਦੇ ਰਹੇ ਹਾਂ। ਚਲੋ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਅਸੀਂ ਪਿਛਲੇ 4-5 ਸਾਲ ਤੋਂ ਆਪ ਜੀ ਦੀਆਂ ਵੀਡੀਓ ਦੇਖਦੇ, ਤਨ ਕਰਕੇ ਤੇ ਨਹੀਂ ਅਸੀਂ ਜੁੜ ਸਕੇ, ਪਰ ਮਨ ਕਰਕੇ ਅਸੀਂ ਬਹੁਤ ਦੂਰ ਤੋਂ ਤੁਹਾਡੇ ਨਾਲ 5-6 ਸਾਲ ਤੋਂ ਜੁੜੇ ਹੋਏ ਸੀ। ਹਮੇਸ਼ਾ ਆਪ ਜੀ ਦੀਆਂ ਵੀਡੀਓ ਦੇਖੀ ਦੀਆਂ, ਜਿੱਥੋਂ ਇੰਨਾ ਤੁਸੀਂ ਉਪਰਾਲਾ ਕਰਦੇ ਹੋ। ਰਾਏਪੁਰ ਛੱਤੀਸਗੜ੍ਹ ਅਸੀਂ ਟਰਾਲੇ ਚਲਾਉਂਦੇ ਹਾਂ। ਰਾਏਪੁਰ ਦੀ ਵੀ ਪਿਛਲੀ ਇੱਕ ਵੀਡੀਓ ਦੇਖੀ ਸੀ ਜੋ ਤੁਸੀਂ ਆਪ ਜੀ ਨੇ ਇੱਥੋਂ ਛੁਡਵਾ ਕੇ ਬੰਦਾ ਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਭੇਜਿਆ। ਤੇ ਅਸੀਂ ਆਪ ਜੀ ਦੇ ਨਾਲ ਕੰਟੈਕਟ ਕਰਨ ਤੋਂ ਬਾਅਦ ਆਪ ਜੀ ਦਾ ਮੈਸੇਜ ਗਏ ਦੋ, ਜਦ ਮੈਸੇਜ ਗਏ ਤੇ ਫਿਰ ਮੈਨੂੰ ਥੋੜ੍ਹਾ ਜਿਹਾ ਹੌਸਲਾ ਹੋਇਆ ਕਿ ਸਾਡੀ ਬਾਂਹ ਕਿਸੇ ਨਾ ਕਿਸੇ ਨੇ ਰੱਬ ਰੂਪ ਜਿਹੜੀ ਫੜੀ ਗਈ ਹੈ ਤੇ ਅਸੀਂ ਹੁਣ ਇਸ ਬੱਚੇ ਦਾ ਪਰਿਵਾਰ ਕਿਤੇ ਨਾ ਕਿਤੇ ਲੱਭਣ ਦੇ ਵਿੱਚ ਕਾਮਯਾਬ ਹੋਵਾਂਗੇ। ਤੇ ਉਸ ਤੋਂ ਬਾਅਦ ਫਿਰ ਅਸੀਂ ਇੱਕ ਦਿਨ ਦਾ ਟਾਈਮ ਸੀ ਸਾਡੇ ਕੋਲ, ਆਪ ਜੀ ਨੇ ਕਿਹਾ ਕਿ ਕੱਲ੍ਹ ਤੱਕ ਅਸੀਂ ਦੱਸਦੇ ਹਾਂ। ਫਿਰ ਅਸੀਂ ਕੱਲ੍ਹ 3 ਕੁ ਵਜੇ ਸ਼ਾਮ ਨੂੰ ਅਸੀਂ ਤੁਰ ਪਏ ਸੀ ਤੇ ਅੱਜ ਸਵੇਰੇ ਅਸੀਂ ਇੱਥੇ ਆਏ ਹਾਂ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਇਹ Apna FARZ SEWA SOCIETY ਜੋ ਬਹੁਤ ਲੰਮੇ ਸਮੇਂ ਤੋਂ ਚੱਲ ਰਹੀ ਹੈ ਤੇ ਬੜੀ ਪ੍ਰਮਾਤਮਾ ਦੀ ਕਿਰਪਾ ਹੋਈ। ਮੈਂ ਤੇ ਹਰ ਇਨਸਾਨ ਨੂੰ ਕਹਿਣਾ, ਇਹ ਬਾਹਰੀ ਰੂਪ ਤੇ ਇੱਕ Apna FARZ SEWA SOCIETY ਤੇ ਚੱਲ ਰਹੀ ਹੈ, ਪਰ ਸਾਨੂੰ ਸਾਰਿਆਂ ਨੂੰ ਇਹ ਮੈਸੇਜ ਦਿੰਦੀ ਹੈ ਕਿ ਸਾਨੂੰ ਆਪਣਾ ਫਰਜ਼ ਪਛਾਣਨਾ ਚਾਹੀਦਾ ਹੈ। ਹਰ ਇਨਸਾਨ ਨੂੰ ਆਪਣਾ ਫਰਜ਼ ਪਛਾਣਨਾ ਚਾਹੀਦਾ ਹੈ, ਜੋ ਕਿ ਇੱਦਾਂ ਦੇ ਜਿਹੜੇ ਪਤਾ ਨਹੀਂ ਕਿੰਨੇ ਕੁ ਵੀਰ, ਕਿੰਨੇ ਕੁ ਬਜ਼ੁਰਗ, ਕਿੰਨੇ ਬੱਚੇ ਸਾਡੇ ਘਰੋਂ ਬੇਘਰ ਹੋਏ ਹੋਏ ਨੇ, ਉਹ ਆਪਣੇ ਪਰਿਵਾਰਾਂ 'ਚ ਵਸ ਸਕਣ, ਜਾ ਸਕਣ। ਅੱਜ ਜੇ ਅਸੀਂ ਅੱਜ ਚਾਹੁੰਦੇ ਹਾਂ ਕਿ ਅਸੀਂ ਆਪਣੇ ਪਰਿਵਾਰਾਂ ਦੇ ਵਿੱਚ ਖੁਸ਼ ਹਾਂ, ਅਸੀਂ ਖੁਸ਼ੀਆਂ ਮਾਣਦੇ ਹਾਂ, ਆਨੰਦ ਲੈਂਦੇ ਹਾਂ, ਤੇ ਕਿਤੇ ਨਾ ਕਿਤੇ ਇਹ ਬੱਚੇ ਮਾਸੂਮ ਜਿਹੜੇ ਨੇ, ਇਹ ਵੀ ਆਪਣੇ ਘਰਾਂ ਦੇ ਵਿੱਚ ਜਾ ਕੇ, ਘਰ ਜਿੱਦਾਂ ਦਾ ਵੀ ਹੋਵੇ, ਪਰ ਆਪਣਾ ਮਾਂ-ਬਾਪ, ਇਹ ਅੱਜ ਇਸ ਬੱਚੇ ਨੂੰ ਨਹੀਂ ਪਤਾ, ਪਰ ਇਹ ਜਿਹੜੇ ਮਾਂ-ਬਾਪ ਤੋਂ ਵਿਛੜ ਗਿਆ, ਉਹਨਾਂ ਦੇ ਦਿਲ ਤੇ ਕੀ ਬੀਤ ਰਹੀ ਹੋਏਗੀ, ਉਹ ਕਿਸ ਹਾਲਾਤਾਂ ਦੇ ਵਿੱਚ ਹੋਣਗੇ, ਉਹ ਸਾਨੂੰ ਸਮਝਣਾ ਬਹੁਤ ਜ਼ਰੂਰੀ ਹੈ। ਸੋ ਆਪ ਜੀ ਦਾ ਬਹੁਤ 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 ਧੰਨਵਾਦ, ਜੋ ਕਿ ਇਹ ਇੱਕ ਘਰ ਨਹੀਂ, ਇਹ ਆਪ ਜੀ ਦਾ ਘਰ ਨਹੀਂ, ਇਹ ਪਤਾ ਨਹੀਂ ਹਜ਼ਾਰਾਂ ਹੀ ਗਿਣਤੀਆਂ ਦੇ ਵਿੱਚ ਇਦਾਂ ਦੇ ਪਰਿਵਾਰ ਜਿਹੜੇ ਬੱਚੇ, ਬਜ਼ੁਰਗ, ਨੌਜਵਾਨ, ਉਹਨਾਂ ਸਾਰਿਆਂ ਦਾ ਘਰ ਹੈ ਜੀ।
ਬਹੁਤ ਧੰਨਵਾਦ। ਜੀ, ਬਹੁਤ ਧੰਨਵਾਦ। ਔਰ ਵੀਰੇ, ਤੁਹਾਡਾ ਸਪੈਸ਼ਲੀ ਧੰਨਵਾਦ, ਤੁਸੀਂ ਇਸ ਇਨਸਾਨ ਨੂੰ ਟ੍ਰੇਨ 'ਚ ਮਿਲੇ ਹਨਾ, ਉੱਥੇ ਪ੍ਰਸ਼ਾਦਾ ਛਕਾਇਆ, ਤੇ ਤੁਸੀਂ ਇਹਨੂੰ ਨਾਲ ਕਿੱਦਾਂ ਲੈ ਗਏ ਫਿਰ ਤੁਸੀਂ?
ਇੱਕ ਗੱਲ ਹੋਰ ਜੀ, ਇੱਕ ਗੱਲ ਹੋਰ, ਇਹ ਸਾਨੂੰ ਨਹੀਂ ਮਿਲਿਆ, ਇਹ ਸਾਡੇ ਤੋਂ ਪਹਿਲਾਂ ਪਤਾ ਨਹੀਂ ਉੱਥੇ ਵੀ ਕਿੰਨੇ ਸਰਦਾਰ ਆਏ ਹੋਣਗੇ, ਇਹਨਾਂ ਨੂੰ ਮੰਗ ਕੀਤੀ ਕਿ ਇਹ ਬੱਚਾ ਸਾਨੂੰ ਦੇ ਦਿਓ। ਪਰ ਇਹਨਾਂ ਨੇ ਮਨਾ ਕੀਤਾ ਕਿ ਅਸੀਂ ਕਿਸੇ ਨੂੰ ਦੇ ਨਹੀਂ ਸਕਦੇ, ਇਹਦਾ ਪਰਿਵਾਰ ਲੱਭਣ ਦੀ ਕੋਸ਼ਿਸ਼ ਕਰਾਂਗੇ। ਜਦ ਇਸ ਬੱਚੇ ਨੇ ਆਖਿਆ ਮੈਨੂੰ ਅੰਮ੍ਰਿਤਸਰ ਛੱਡੋ, ਤਾਂ ਇਹਨਾਂ ਨੇ ਮੋਬਾਈਲ ਦੇ ਵਿੱਚ, ਇਹਨਾਂ ਨੂੰ ਇੰਨੀ ਸਮਝ ਨਹੀਂ ਸੀ, ਪਰ ਮੋਬਾਈਲ ਦੇ ਵਿੱਚ ਟ੍ਰੇਨ ਕਿਤੇ ਨਾ ਕਿਤੇ ਇਹਨਾਂ ਨੇ ਸਰਚ ਕੀਤੀ ਕਿ ਅਸੀਂ ਅੰਮ੍ਰਿਤਸਰ ਲੈ ਜਾਈਏ। ਫਿਰ ਮੈਂ ਇਹਨਾਂ ਨੂੰ ਮਨਾ ਕੀਤਾ ਕਿ ਇਦਾਂ ਤੁਸੀਂ ਅੰਮ੍ਰਿਤਸਰ ਲੈ ਕੇ ਨਾ ਜਾਇਓ, ਤੁਹਾਡੀ ਉੱਥੇ ਕੋਈ ਗੱਲ, ਇਦਾਂ ਤੁਸੀਂ ਜਾਓਗੇ ਤੇ ਰੋਂਗ ਹੋ ਜਾਓਗੇ। ਕਿਤੇ ਵੀ ਇਹਨੂੰ ਅੰਮ੍ਰਿਤਸਰ ਲੈ ਕੇ ਜਾਓਗੇ, ਬੱਚਾ ਕੁਝ ਵੀ ਬੋਲ ਦੇਗਾ ਉੱਥੇ, ਤੇ ਇਹ ਹਿੰਦੂ ਵੀਰ ਹੈ, ਹਿੰਦੂ ਵੀਰ ਹੈ, ਇਹਨਾਂ ਨੂੰ ਕਿਸੇ ਨੇ ਮਤਲਬ ਉੱਥੇ ਜਾ ਕੇ ਸਮਝਣਾ ਨਹੀਂ, ਗਲਤ ਮੈਸੇਜ ਪਹੁੰਚ ਜਾਏਗਾ, ਤੁਸੀਂ ਫਸ ਸਕਦੇ ਹੋ। ਫਿਰ ਮੈਂ ਆਪ ਜੀ ਨਾਲ ਕੰਟੈਕਟ ਕੀਤਾ ਤਾਂ ਇਹਨਾਂ ਨੇ ਕਿਸੇ ਨੂੰ ਵੀ ਨਹੀਂ ਦਿੱਤਾ। ਜੇ ਇਹ ਥੋੜੇ ਜਿਹੇ ਵੀ ਡਰ ਜਾਂਦੇ, ਬਹਿਕ ਜਾਂਦੇ, ਕਿਸੇ ਨੂੰ ਦੇ ਦਿੰਦੇ ਤੇ ਪਤਾ ਨਹੀਂ ਅੱਜ ਇਹ ਬੱਚਾ ਕਿੱਥੇ ਹੋਣਾ ਸੀ।
ਔਰ ਖੁਸ਼ੀ ਦੀ ਗੱਲ ਇਹ ਆ ਜੀ, ਹਲੇ ਇਹਨਾਂ ਵੀਰਾਂ ਨੂੰ ਵੀ ਨਹੀਂ ਪਤਾ, ਇਸ ਬੱਚੇ ਦਾ ਘਰ ਆਪਾਂ ਲੱਭ ਲਿਆ। ਅੱਜ ਇਹ ਸਵੇਰੇ ਆਏ ਨੇ ਜੀ, ਸ਼ਾਮ ਦੇ 4-5, 4 ਕੁ ਵਜੇ ਨੇ, ਤੇ ਇਸ ਬੱਚੇ ਦਾ ਆਪਾਂ ਨੇ ਘਰ ਦੇ ਵਿੱਚ ਗੱਲ ਕਰ ਲਈ ਜੀ। ਤੇ ਅਸੀਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਇਸ ਇਨਸਾਨ ਦਾ। ਦੇਖੋ, ਜਦੋਂ ਕੋਈ ਇਨਸਾਨ ਤੁਹਾਨੂੰ ਰਸਤੇ ਦੇ ਵਿੱਚ ਮਿਲਦਾ, ਚਾਹੇ ਕੋਈ ਮੈਂਟਲੀ ਇਨਸਾਨ ਆ, ਚਾਹੇ ਕੋਈ ਸੜਕ ਤੇ ਪਿਆ, ਚਾਹੇ ਕਿਤੇ ਵੀ ਮਿਲਦਾ, ਆਪ ਜੀ ਥੋੜਾ ਜਿਹਾ ਉਹਦੇ ਨਾਲ ਹਮਦਰਦੀ ਦਿਖਾਇਆ ਕਰੋ। ਜਿੱਦਾਂ ਇਸ ਇਨਸਾਨ ਨੇ ਹਿੰਮਤ ਕਰਕੇ ਇਸ ਬੱਚੇ ਨੂੰ ਆਪਣੇ ਕੋਲੇ ਰੱਖਿਆ। ਦੇਖੋ, ਇਹ ਬੱਚਾ ਬੜਾ ਚੁਸਤ ਆ, ਕੋਈ ਮੈਂਟਲੀ ਨਹੀਂ ਹੈਗਾ, ਜਿੱਦੀ ਜ਼ਰੂਰ ਆ, ਮੈਂਟਲੀ ਨਹੀਂ ਹੈਗਾ, ਪਰ ਇਹਨੂੰ ਜੇ ਕੋਈ ਇਨਸਾਨ ਫੜ ਲੈਂਦੇ ਨਾ, ਗਲਤ ਤਾਕਤ, ਇਹਨੂੰ ਪਤਾ ਵੀ ਨਹੀਂ ਲੱਗਣਾ ਸੀ। ਇਹਨੂੰ ਅੱਜ ਲੱਗਦਾ ਵੀ ਮੈਂ ਭੱਜ ਜੂੰਗਾ, ਪਰ ਤੁਸੀਂ ਇਹ ਸੋਚੋ ਵੀ ਜੇ ਇਹਨੂੰ ਕੋਈ ਐਸੀਆਂ ਗਲਤ ਤਾਕਤਾਂ ਫੜ ਲੈਂਦੀਆਂ ਤਾਂ ਇਹ ਨਿਕਲ ਨਹੀਂ ਸਕਦਾ ਸੀ। ਤੁਸੀਂ ਦੇਖਿਆ ਆਪਾਂ ਕਿੰਨੇ ਬੰਦਿਆਂ ਨੂੰ ਛਡਾਇਆ 20-20 ਸਾਲਾਂ ਬਾਅਦ, 25-25 ਸਾਲਾਂ ਬਾਅਦ ਇੱਕ ਦਾ ਗੋਟ ਲਾਈਫ ਮੂਵੀ ਬਣੀ ਹੈ ਜਿਹੜੀ, ਉਹ ਕਿੱਦਾਂ, ਉਹ ਇਸੇ ਚੀਜ਼ ਤੇ ਆਧਾਰਿਤ ਆ, ਇਨਸਾਨ ਇਦਾਂ ਜਾਂਦਾ। ਇਸ ਵੀਰ ਦਾ ਜਿਹੜਾ ਐਡਰੈਸ ਆ, ਉਹ ਫਤਿਹਗੜ੍ਹ ਸਾਹਿਬ ਸਰਹੰਦ ਦਾ ਜੀ। ਇਸ ਵੀਰ ਦੇ ਜਿਹੜੇ ਪਿਤਾ ਜੀ ਨੇ, ਉਹਨਾਂ ਦਾ ਨਾਮ ਵਿਕਰਮ ਆ। ਉਹ ਜਿਹੜਾ ਲੋਹੇ ਦਾ, ਇਹਦਾ ਮਾਫ ਕਰਨਾ, ਬਿਜਲੀ ਦਾ ਕੰਮ ਕਰਦੇ ਨੇ, ਦਿਹਾੜੀ ਜਾਂਦੇ ਨੇ। ਦਾਦੀ ਇਹਨਾਂ ਦੀ ਹੈਗੀ ਜਸਵਿੰਦਰ ਕੌਰ। ਇਹਨਾਂ ਦੀ ਜਿਹੜੀ ਮਾਤਾ, ਉਹ ਇਹਨਾਂ ਨੂੰ ਛੱਡ ਕੇ ਚਲੀ ਗਈ, ਉਹਨਾਂ ਨੇ ਹੋਰ ਕਿਤੇ ਵਿਆਹ ਕਰਾ ਲਿਆ ਅੰਮ੍ਰਿਤਸਰ।
ਪਰ ਉਹ ਇਹਨਾਂ ਨੂੰ ਨਹੀਂ ਸਾਂਭਦੀ, ਨਾ ਇਹਨਾਂ ਦੇ ਲਿੰਕ 'ਚ ਆ। ਜਿਨ੍ਹਾਂ ਦੇ ਜਿਹੜੇ ਪਿਤਾ ਜੀ ਨੇ, ਉਹ ਬਹੁਤ ਹੀ ਗਰੀਬ ਪਰਿਵਾਰ ਆ। ਉਹਨਾਂ ਨੇ ਇੰਨੀ ਮਤਲਬ ਕੋਸ਼ਿਸ਼ ਕੀਤੀ ਹੈ ਇਸ ਬੱਚੇ ਦਾ ਇਲਾਜ ਕਰਾਉਣ ਦੀ, ਜਿੱਦ ਅਸੀਂ ਤੁਹਾਨੂੰ ਅੱਗੇ ਅੱਗੇ ਦੱਸਾਂਗੇ ਜੀ। ਔਰ ਇਹ ਆਮ ਖਾਸ ਬਾਗ ਦੇ ਨੇੜੇ ਰਹਿੰਦੇ ਨੇ ਸਰਹੰਦ ਦੇ ਵਿੱਚ, ਛੋਟਾ ਭਰਾ ਵੀ ਹੈਗਾ ਇਹਦਾ ਹਰਮਨ। ਔਰ ਇਹ ਘਰ ਤੋਂ ਬੱਚਾ 3500 ਰੁਪਏ ਲੈ ਕੇ ਆਪ ਭੱਜਿਆ ਸੀਗਾ ਜੀ। ਇਸ ਬੱਚੇ ਨੇ ਘਰੋਂ, ਇਹ ਬੱਚਾ ਦੱਸਦਾ, ਕਹਿੰਦਾ ਅਸੀਂ ਪਾਟੇ ਵੇ ਕੱਪੜੇ ਪਾ ਕੇ ਫਿਰ ਭੀਖ ਮੰਗਣ ਜਾਂਦੇ ਤੇ ਅੰਬਾਲੇ, ਉੱਥੋਂ ਟ੍ਰੇਨ ਚੜ੍ਹ ਗਿਆ, ਫਿਰ ਇਸ ਵੀਰ ਦੇ ਲਿੰਕ 'ਚ ਆਉਂਦਾ, ਫਿਰ ਜਿੱਦਾਂ ਜਿੱਦਾਂ ਤੁਹਾਨੂੰ ਵੀਰ ਨੇ ਦੱਸਿਆ ਔਰ ਫਿਰ ਇੱਥੇ ਤੱਕ ਪਹੁੰਚਦਾ ਜੀ। ਇਸ ਬੱਚੇ ਨੂੰ ਕੋਈ ਵੀ ਗਲਤ ਤਾਕਤ ਉੱਥੇ ਕਾਬੂ ਕਰ ਸਕਦੀ ਸੀ ਜੀ। ਔਰ ਉਸ ਤੋਂ ਅੱਗੇ ਇਸ ਬੱਚੇ ਦੀ ਜਦੋਂ ਅਸੀਂ ਡਿਟੇਲ ਜਿਹੜੀ ਕੱਢੀ ਇਸ ਇਨਸਾਨ ਦੀ, ਇਸ ਰੱਬੀ ਰੂਹ ਦੀ, ਉਹ ਕਹਾਂਗੇ ਸਾਡੇ ਲਈ ਤਾਂ ਫਰਿਸ਼ਤੇ ਹੁੰਦੇ ਨੇ ਜਿਹੜੇ ਇਦਾਂ ਦੇ ਇਨਸਾਨ ਹੁੰਦੇ ਨੇ। ਖੁਸ਼ੀ ਦੀ ਗੱਲ ਇਹ ਹੈ ਵੀ ਆਪਣੇ ਘਰੇ ਜਾਊਗਾ। ਇਹਨਾਂ ਦੇ ਫਾਦਰ ਸਾਹਿਬ ਤੁਰੇ ਹੋਣਗੇ, ਜਦ ਹੁਣ ਆ ਜਾਣਗੇ ਜਾਂ ਸਵੇਰੇ ਆ ਜਾਣਗੇ। ਕੀ ਹੁੰਦਾ ਜੀ, ਇਸ ਬੱਚੇ ਨੂੰ ਜਿਹੜਾ ਫਾਦਰ ਆ, ਫਾਦਰ ਨੇ ਬਾਲ ਵਿਭਾਗ ਦੇ ਵਿੱਚ ਵੀ ਭਰਤੀ ਕਰਾਇਆ ਸੀ। ਫਤਿਹਗੜ੍ਹ ਸਾਹਿਬ ਵਾਲੇ ਬਾਲ ਵਿਭਾਗ ਵਾਲੇ ਇੰਨੇ ਤੰਗ ਨੇ ਇਸ ਬੱਚੇ ਤੋਂ, ਇਹਦੀਆਂ ਹਰਕਤਾਂ ਤੋਂ। ਔਰ ਅੱਗੇ ਸਾਡੇ ਪਟਿਆਲੇ ਰਾਜਪੁਰੇ ਵਾਲੇ ਜਦੋਂ ਅੱਗੇ ਗੱਲ ਹੁੰਦੀ ਆ ਨਾ ਜੀ, ਫਿਰ ਅਸੀਂ ਖੋਜ ਕੀਤੀ ਪੂਰੀ। ਇਸ ਬੱਚੇ ਨੂੰ ਤੁਸੀਂ ਇਹ ਮੰਨ ਲਓ ਵੀ ਇਹਨੂੰ ਜਦੋਂ ਕੁਝ ਚੜ੍ਹ ਜਾਂਦਾ, ਫਿਰ ਇਹ ਬਹੁਤ ਨੁਕਸਾਨ ਕਰਦਾ। ਮਤਲਬ ਇਹਦੀ ਕੋਸ਼ਿਸ਼ ਬਹੁਤ ਕੀਤੀ ਪਰਿਵਾਰ ਨੇ ਔਰ ਇਹਦੀ ਹਰੇਕ ਤਰ੍ਹਾਂ ਦੇ ਇਨਸਾਨ ਨੇ, ਜਿਵੇਂ ਚਾਈਲਡ ਜਿਹੜੇ ਕੇਅਰ ਸੈਂਟਰ ਨੇ, ਉਹਨਾਂ ਨੇ ਬਹੁਤ ਮਦਦ ਕਰਨ ਦੀ ਕੋਸ਼ਿਸ਼ ਕੀਤੀ, ਪਰ ਮਜਬੂਰੀ ਇੱਕ ਇਹ ਕਹਿ ਸਕਦੇ ਹਾਂ ਵੀ ਨਾ ਤਾਂ ਇਹ ਬੱਚਾ ਦਵਾਈ ਖਾਂਦਾ ਜੀ ਕੋਈ, ਜਿੱਦ ਬਹੁਤ ਜ਼ਿਆਦਾ ਆ, ਪਰ ਇਹਦਾ ਫਾਦਰ ਬਹੁਤ ਤੰਗ ਆ ਜੀ ਇਹਦੇ ਤੋਂ ਬਹੁਤ ਜ਼ਿਆਦਾ। ਪਰ ਉਹਨੂੰ ਇਹ ਖੁਸ਼ੀ ਆ, ਕਹਿੰਦਾ ਵੀ ਇੱਕ ਮਹੀਨਾ ਹੋ ਗਿਆ ਮੇਰਾ ਪੁੱਤ ਘਰੇ ਆ ਗਿਆ, ਵੀ ਮੇਰੇ ਨਾਲ ਕੰਮ ਕਰੇ, ਵੀ ਤੁਸੀਂ ਇਹਨੂੰ ਠੀਕ ਕਰ ਦਿਓ। ਦੇਖੋ ਅੱਗੇ ਹੁਣ ਗੁਰੂ ਮਹਾਰਾਜ ਨੂੰ ਪਤਾ, ਪਰ ਸਭ ਤੋਂ ਵੱਡਾ ਮੈਸੇਜ ਇੱਥੇ ਇਹ ਆ, ਤੁਹਾਡੇ ਬੜੇ ਬੱਚੇ ਲਾਪਤਾ ਹੋਣੇ। ਜਦੋਂ ਬਾਈਆਂ ਨੇ ਸਾਨੂੰ ਵੀਡੀਓ ਭੇਜੀ, ਕਹਿੰਦੇ ਵੀ ਕੋਈ ਅੰਮ੍ਰਿਤਸਰ ਦਾ ਬੱਚਾ ਦੱਸਦਾ, ਅਸੀਂ ਨੇ ਕੁਝ ਨਹੀਂ ਸੋਚਿਆ, ਅਸੀਂ ਕਿਹਾ ਬਾਈ ਜੀ ਇਹਨੂੰ ਬੱਚੇ ਨੂੰ ਲੈ ਕੇ ਸਾਡੇ ਕੋਲੇ ਆ ਜਾਓ, ਵੀ ਜਿਹੜਾ ਪੰਜਾਬ ਦਾ ਦੱਸ ਰਿਹਾ ਤਾਂ ਉਹਨੂੰ ਆਪਾਂ ਕਿਸੇ ਨਾ ਕਿਸੇ ਵੇਲੇ ਉਹਨੂੰ ਭੇਜ ਹੀ ਦਵਾਂਗੇ ਘਰੇ। ਪਰ ਖੁਸ਼ੀ ਆ ਵੀ ਘੰਟਾ ਤਾਂ ਇੱਕ ਵੀ ਨਹੀਂ ਲੱਗਿਆ, ਇਸ ਬੱਚੇ ਨੇ ਨੰਬਰ ਵੀ ਦੱਸਿਆ, ਪਰ ਇਹਨਾਂ ਨੂੰ ਨਹੀਂ ਦੱਸਿਆ। 17 ਦਿਨ ਇਸ ਵੀਰ ਕੋਲੇ ਰਿਹਾ, 2 ਦਿਨ ਬਾਈ ਉਹਨਾਂ ਕੋਲ ਰਿਹਾ, ਸਾਨੂੰ ਇਹਨਾਂ ਨੂੰ ਨਹੀਂ ਦੱਸਿਆ ਹੈਗਾ। ਤੇ ਉਸ ਤੋਂ ਅੱਗੇ ਅਸੀਂ ਫਿਰ ਖੋਜ ਕੀਤੀਆਂ, ਕਿਵੇਂ ਕਿਵੇਂ ਸਾਡੀ ਕਿੱਥੇ ਕਿੱਥੇ ਗੱਲ ਹੁੰਦੀ ਆ। ਤੇ ਗੁਰੂ ਸਾਹਿਬ ਕਿਰਪਾ ਕਰਨ ਤੇ ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਸ਼ੇਅਰ ਕਰਨਾ। ਬੇਟਾ ਘਰੇ ਜਾਣਾ? ਤੁਸੀਂ ਕਿਉਂ ਗਏ ਸੀਗੇ ਘਰੋਂ, ਕਿਉਂ ਆਏ ਸੀ ਪੁੱਤ?
ਐਸੇ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਘਰੋਂ ਦਾਦੀ ਦੇ ਪੈਸੇ ਲੈ ਕੇ ਆਏ ਸੀ ਨਾ? ਕਿਉਂ ਆਏ ਸੀ ਪੁੱਤ?
ਐਸੇ।
ਐਸੇ ਨਹੀਂ ਹੈ?
ਮੰਗਣ ਆਏ ਸੀ।
ਮੰਗਣ? ਕਿੱਥੇ ਮੰਗਦੇ ਹੁੰਦੇ ਸੀ ਤੁਸੀਂ?
Railway station.
ਕਿਉਂ ਬੇਟਾ, ਤੁਹਾਡੇ ਪਿਤਾ ਜੀ ਤਾਂ ਦਿਹਾੜੀ ਕਰਦੇ ਨੇ, ਠੀਕ ਆ, ਤੁਸੀਂ ਕਿਉਂ ਮੰਗਣਾ ਕਿਉਂ ਆ?
ਐਸੇ ਦੋਸਤ ਨਾਲ।
ਹਾਂਜੀ?
ਦੋਸਤ ਨਾਲ ਮੰਗਦੇ।
ਇਹ ਕਹਿੰਦਾ ਮੇਰੇ ਦੋਸਤ ਮੰਗਦੇ ਨੇ। ਦੇਖੋ ਇਹਦੇ ਪਿਤਾ ਜੀ ਦਿਹਾੜੀ ਕਰਦੇ ਨੇ, ਵਧੀਆ ਇਹਨਾਂ ਨੂੰ ਰੋਟੀ ਪਾਣੀ ਛਕਾਉਂਦੇ ਨੇ ਜੀ, ਪਰ ਇਹ ਬੱਚੇ ਨੂੰ ਆਦਤ ਇਹ ਆ ਵੀ ਇਹਨੇ ਮੰਗਣਾ ਬਸ। ਤੇ ਕੁਝ ਇਹੋ ਜਿਹੀਆਂ ਚੀਜ਼ਾਂ ਵੀ ਨੇ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਵੀ ਨਹੀਂ ਕਰ ਸਕਦੇ ਅਸੀਂ। ਬੇਟਾ ਤੁਸੀਂ ਕਿਉਂ ਮੰਗਦੇ ਹੋ? ਤੁਹਾਡੇ ਪਿਤਾ ਜੀ ਦਿਹਾੜੀ ਕਰਦੇ ਨੇ, ਤੁਹਾਨੂੰ ਪੜ੍ਹਾ ਰਹੇ ਨੇ, ਤੁਸੀਂ ਪੜ੍ਹਦੇ ਕਿਉਂ ਨਹੀਂ?
ਸਕੂਲ ਨਹੀਂ ਜਾਂਦਾ ਜੀ, ਮਤਲਬ ਇੰਨਾ ਜਿੱਦੀ ਆ ਜੀ। ਤੁਹਾਨੂੰ ਹੱਥਾਂ ਤੇ ਅਸੀਂ ਦਿਖਾਉਂਦੇ ਆ, ਆਹ ਹੱਥਾਂ ਤੇ ਇਹਨੇ ਹੁਣ ਸੱਟ ਖਾਧੀ ਆ, ਬਲੇਟ ਦਿਖਾਓ। ਆਹ ਹੱਥਾਂ ਤੇ ਇਹਨੇ ਬਲੇਟ ਮਾਰੇ ਸੀ ਜੀ ਇੱਕ ਥਾਂ ਤੇ, ਉਸ ਥਾਂ ਤੇ ਵੀ ਸਾਡੀ ਗੱਲ ਹੋਈ ਆ, ਇਹਨੇ ਬਲੇਟ ਮਾਰੇ ਸੀ। ਇੱਥੇ ਸ਼ੀਸ਼ਾ ਮਾਰਿਆ ਜੀ ਇਸ ਬੱਚੇ ਨੇ, ਔਰ ਗੋਡੇ ਤੇ ਵੀ।
ਇੱਥੇ ਗੋਡੇ ਤੇ ਵੀ ਸੱਟ ਲਵਾਈ ਹੋਈ।
ਉਹ ਕਾਰਨ ਕੀ ਆ, ਜਦੋਂ ਇਹਨੂੰ ਮੰਨ ਲਓ ਕੋਈ ਇਨਸਾਨ ਰੱਖਣ ਦੀ ਜਾਂ ਇਲਾਜ ਕਰਨ ਦੀ ਕੋਸ਼ਿਸ਼ ਕਰਦਾ ਤਾਂ ਇਹ ਇਦਾਂ ਦੀਆਂ ਹਰਕਤਾਂ ਕਰਦਾ, ਅਗਲਾ ਮਜਬੂਰ ਹੋ ਜਾਂਦਾ ਛੱਡਣ ਤੇ ਇਹਨੂੰ। ਔਰ ਇਸ ਕਰਕੇ ਬੇਟਾ ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਪੜ੍ਹਨ ਲਾਊ ਤੁਹਾਡਾ ਫਾਦਰ, ਅਸੀਂ ਸਪੋਰਟ ਕਰ ਦਾਂਗੇ, ਮੈਡੀਸਨ ਸ਼ੁਰੂ ਕਰ ਦਿੰਦੇ। ਇਹ ਕੀ ਗੱਲ ਆ ਪੁੱਤ, ਤੈਨੂੰ ਆਦਤ ਤਾਂ ਛੱਡਣੀ ਪੈਣੀ ਆ ਨਾ ਇਹ।
ਠੀਕ।
ਹੈ ਕਿ ਮੰਗਣਾ ਹੀ ਆ?
ਠੀਕ।
ਜ਼ੋਰ ਦੀ ਬੋਲ,
ਨਾ।
ਦੱਸ ਕਿੰਨਾ ਪੜ੍ਹਿਆ ਬੇਟਾ ਤੂੰ?
ਜ਼ੋਰ ਦੀ ਬੋਲਣਾ, ਜਿਵੇਂ ਗੱਡੀ 'ਚ ਬੋਲਦਾ ਸੀ ਉਵੇਂ ਬੋਲ।
ਪੜ੍ਹਿਆ ਨਹੀਂ।
ਪੜ੍ਹਿਆ ਨਹੀਂ? ਤੁਹਾਡੇ ਡੈਡੀ ਨੇ ਪੜ੍ਹਨ ਲਾਇਆ ਸੀ?
ਨਾ।
ਲਾਇਆ ਸੀ ਬੇਟਾ, ਝੂਠ ਬੋਲਦੇ ਹੋ ਤੁਸੀਂ। ਲਾਇਆ ਸੀ ਪੜ੍ਹਨ? ਲਾਇਆ ਸੀ ਨਾ।
ਲਗਾਇਆ ਸੀ।
ਫੇਰ ਤੁਹਾਡੇ ਦਾਦੀ ਜੀ ਤੁਹਾਨੂੰ ਬਥੇਰਾ ਪਿਆਰ ਕਰਦੇ ਨੇ, ਤੁਸੀਂ ਕਿਉਂ ਨਹੀਂ ਬੇਟਾ ਇਹ ਚੀਜ਼ ਸੋਚਦੇ?
ਸੀ।
ਹਾਂਜੀ,
ਮੰਗਦੇ ਦੋਸਤਾਂ।
ਕੀ ਕਰਨਾ ਤੁਸੀਂ ਹੁਣ ਦੁਬਾਰਾ? ਤੁਸੀਂ ਕਿਤੇ ਕੰਮ ਲੱਗਣਾ, ਪੜ੍ਹਨਾ ਜਾਂ ਮੰਗਣਾ ਹੀ ਆ?
ਪੜ੍ਹਨਾ।
ਪੜ੍ਹਨਾ। ਇਹ ਹੁਣ ਕਹਿ ਰਿਹਾ ਜੀ ਬੱਚਾ, ਪਰ ਇਹ ਤੁਸੀਂ ਭੁੱਲ ਜਾਓ, ਹਜੇ ਇਹ ਪੜ੍ਹਨ ਵਾਲਾ ਇਹਦਾ ਕੋਈ ਇਰਾਦਾ ਨਹੀਂ ਹੈਗਾ ਵੀਰੇ। ਇਹਦਾ ਫਾਦਰ ਕਹਿੰਦਾ ਵੀ ਤੁਸੀਂ ਬਸ ਦੇਖੋ, ਐਡਾ ਕੁ ਬੱਚਾ ਜੇ ਆਪਣਾ ਲਾਪਤਾ ਹੋਵੇ ਨਾ, ਅਸਲ ਉਹ ਦੁਖੀ ਉਹ ਇੰਨਾ ਹੋਇਆ ਵਾ ਇਹਦੇ ਤੋਂ। ਇੱਕ ਵਾਰੀ ਨਹੀਂ, ਇਹ ਜੰਮੂ ਵੀ ਵਗ ਗਿਆ ਤੀ, ਇੱਕਣੇ ਫਿਰੀ ਜਾਂਦਾ।
ਇਹ ਦੱਸਦਾ ਜੀ ਵੀਡੀਓ ਦੇ ਵਿੱਚ, ਇਹਨੇ ਦੱਸਿਆ, ਕਹਿੰਦਾ ਮੈਂ ਵੈਸ਼ਨੋ ਦੇਵੀ ਗਿਆ, ਮੈਂ ਜੰਮੂ ਗਿਆ, ਮੈਂ ਪਟਿਆਲਾ ਗਿਆ।
ਹਾਂਜੀ ਹਾਂ, ਜੀ ਬਿਲਕੁਲ। ਦੇਖੋ ਇਹਦੇ ਕਰਮ ਚੰਗੇ ਨੇ, ਮੁੜਿਆ ਆਉਂਦਾ, ਪਰ ਜਿੱਦਣ ਕਿਸੇ ਗਲਤ ਇਨਸਾਨ ਨੇ ਇਹਨੂੰ ਫੜ ਲਿਆ ਨਾ ਵੀਰੇ, ਮੈਂ ਗਰੰਟੀ ਨਾਲ ਕਹਿਣਾ ਇਹ ਮੁੜ ਨਹੀਂ ਪਾਊਗਾ ਵੀਰੇ, ਨਹੀਂ ਮੁੜ ਪਾਊਗਾ, ਜ਼ੋਰ ਲਾ ਲਵੇ ਵੀਰੇ ਇਹ।
ਹਾਂਜੀ,
ਚਲੋ ਫਿਲਹਾਲ ਗੁਰੂ ਸਾਹਿਬ ਕਿਰਪਾ ਕਰਨ। ਅਸੀਂ ਇਸ ਟਾਈਮ Apna Farz Seva Society ਦੇ ਵਿੱਚ ਖੜ੍ਹੇ ਹਾਂ ਜੀ, lachkani ਪਿੰਡ ਦੇ ਵਿੱਚ, ਪਟਿਆਲੇ ਜ਼ਿਲ੍ਹੇ ਦੇ ਵਿੱਚ। ਤੁਸੀਂ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ, ਹੋਰ ਬੱਚਿਆਂ ਨੂੰ ਜਿਹੜਾ ਚੰਗਾ ਮੈਸੇਜ ਪਹੁੰਚ ਸਕੇ, ਹੋਰ ਮਾਂ-ਬਾਪਾਂ ਤੱਕ, ਉਹਨਾਂ ਨੂੰ ਵੀ ਆਸ ਹੋਵੇ ਵੀ ਸਾਡੇ ਬੱਚੇ ਵੀ ਕਦੇ ਘਰੇ ਮੁੜਨਗੇ, ਉਹਨਾਂ ਨੂੰ ਵੀ ਆਸ ਹੋਵੇ ਵੀ ਸਾਡੇ ਜਿਹੜੇ ਰੱਬੀ, ਜਿਹੜੇ ਉਹਨਾਂ ਦੇ ਖੂਨ ਦੇ ਰਿਸ਼ਤੇ ਲਾਪਤਾ ਹੋ ਚੁੱਕੇ ਨੇ, ਮਹਾਰਾਜ ਕਦੇ ਇਹੋ ਜਿਹੀ ਕਿਰਪਾ ਕਰੇ, ਸਾਨੂੰ ਇੰਨੀ ਤਾਕਤ ਦੇ ਦੇ ਸੱਚੇ ਪਾਤਸ਼ਾਹ ਵਾਹਿਗੁਰੂ ਵੀ ਅਸੀਂ ਉਹਨਾਂ ਨੂੰ ਘਰੇ ਮੋੜ ਸਕੀਏ। ਔਰ ਆਪ ਜੀ ਵੀ ਜਿੱਥੇ ਵੀ ਤੁਸੀਂ ਪੰਜਾਬ ਤੋਂ ਬਾਹਰ ਬੈਠੇ ਹੋ, ਜਿੱਥੇ ਵੀ ਤੁਸੀਂ ਪੰਜਾਬ ਤੋਂ ਬਾਹਰ ਕੋਈ ਹਰਿਆਣੇ ਦਾ ਜਾਂ ਕੋਈ ਪੰਜਾਬ ਦਾ ਕੋਈ ਵੀ ਇਨਸਾਨ ਦੇਖਦੇ ਹੋ, ਤੁਸੀਂ ਉਹਦੀ ਇੱਕ ਵੀਡੀਓ ਬਣਾ ਕੇ ਸਾਨੂੰ ਜ਼ਰੂਰ ਭੇਜਿਆ ਕਰੋ। ਔਰ ਇੱਕ ਦਿੱਲੀ ਤੋਂ ਬਜ਼ੁਰਗਾਂ ਦੀ ਵੀਡੀਓ ਆ ਰਹੀ ਆ ਬੰਗਲਾ ਸਾਹਿਬ ਗੁਰੂ ਘਰ ਤੋਂ, ਉਹ ਵੀਡੀਓ ਸਾਨੂੰ ਜਦੋਂ ਸਭ ਤੋਂ ਪਹਿਲਾਂ ਸੈਂਡ ਹੁੰਦੀ ਹੈ, ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਇਹਨਾਂ ਨੂੰ ਆਪਣੇ ਕੋਲੇ ਰੱਖਾਂਗੇ, ਵੀ ਤੁਸੀਂ ਇਹਨਾਂ ਨਾਲ ਗੱਲ ਕਰ ਲਓ, ਅਸੀਂ ਇੱਧਰੋਂ ਤੁਰ ਪਾਂਗੇ ਤੇ ਤੁਸੀਂ ਇਹਨਾਂ ਨੂੰ ਖੜ੍ਹਾ ਕੇ ਰੱਖੋ ਆਪਣੇ ਕੋਲੇ। ਪਰ ਉਹ ਵੀਡੀਓ ਪੰਜਾਬ ਦੇ ਨੌਜਵਾਨ ਨੇ ਬਣਾਈ ਸੀ, ਪੰਜਾਬ ਆ ਕੇ ਪੋਸਟ ਕਰਤੀ, ਉਹ ਵਾਇਰਲ ਹੋ ਗਈ, ਸੰਗਤਾਂ ਬਹੁਤ ਦੇਖ ਰਹੀਆਂ ਨੇ, ਬਜ਼ੁਰਗ ਪੋਚਾ ਲਾ ਰਹੇ ਨੇ ਜਿੱਥੇ ਗੁਰੂ ਘਰ ਦੇ ਵਿੱਚ। ਤੇ ਉਸ ਤੋਂ ਬਾਅਦ ਉਹ ਨੌਜਵਾਨ ਨੂੰ ਅਸੀਂ ਦਿੱਲੀ ਭੇਜਿਆ ਸੀ, 2 ਰਾਤਾਂ ਉਹ ਰਹਿ ਕੇ ਆਇਆ, ਪਰ ਉਹ ਬਜ਼ੁਰਗ ਨਹੀਂ ਲੱਭੇ ਜੀ। ਬਹੁਤ ਸੰਗਤਾਂ ਪੁੱਛ ਰਹੀਆਂ ਨੇ, ਉਹ ਬਜ਼ੁਰਗਾਂ ਦਾ ਹਜੇ ਕੋਈ ਪਤਾ ਨਹੀਂ। ਜੇ ਤੁਹਾਨੂੰ ਪਤਾ ਲੱਗਿਆ ਤਾਂ ਤੁਸੀਂ ਉਹਨਾਂ ਨੂੰ lachkani ਪਿੰਡ ਲੈ ਕੇ ਆਓ Apna Farz Seva Society 'ਚ, ਜਿਹੜੇ ਬਜ਼ੁਰਗ ਬੰਗਲਾ ਸਾਹਿਬ ਤੋਂ ਨੇ ਜੀ, ਕਿਉਂਕਿ ਉਹਨਾਂ ਦਾ ਕੋਈ ਨਹੀਂ ਹੈਗਾ, ਬਿਮਾਰੀ ਵੀ ਹੈਗੀ ਉਹਨਾਂ ਨੂੰ, ਸਰੀਰ ਵੀ ਖੜ੍ਹ ਗਿਆ ਉਹਨਾਂ ਦਾ।
ਔਰ ਅੱਗੇ ਕਿਉਂਕਿ ਫਿਲਹਾਲ ਜਗ੍ਹਾ ਤਾਂ ਨਹੀਂ ਹੈਗੀ ਆਪਣੇ ਕੋਲ ਇਸ ਟਾਈਮ, 100 ਜਿਹੜਾ 125 ਮੈਂਬਰ ਦੇ ਕਰੀਬ ਜਿਹੜਾ ਉੱਪਰ ਪਹੁੰਚ ਚੁੱਕੇ ਨੇ ਆਪਣੇ ਪਰਿਵਾਰਕ ਮੈਂਬਰ, ਪਰ ਆਪਾਂ ਉਹਨਾਂ ਨੂੰ ਜ਼ਰੂਰ ਰੱਖਾਂਗੇ। ਔਰ ਜਿੱਥੇ ਵੀ ਤੁਸੀਂ ਜਿਹੜਾ ਪੰਜਾਬ ਤੋਂ ਬਾਹਰ ਐਸੇ ਇਨਸਾਨਾਂ ਨੂੰ ਦੇਖੋਗੇ ਤਾਂ ਤੁਸੀਂ ਸਾਡੇ ਨਾਲ ਜ਼ਰੂਰ ਰਾਬਤਾ ਕਰਨਾ। ਤੁਸੀਂ ਉਹਨਾਂ ਦੀ ਇੱਕ ਵੀਡੀਓ ਬਣਾ ਕੇ ਉਹਨਾਂ ਨੂੰ ਪੁੱਛੋ ਵੀ ਉਹ ਕਿੱਥੋਂ ਦੇ ਨੇ, ਪੰਜਾਬ ਦੇ ਜਾਂ ਹਰਿਆਣੇ ਦੇ। ਮੰਨ ਲਓ ਤੁਹਾਨੂੰ ਦਿੱਲੀ ਮਿਲ ਗਏ ਕਿਤੇ, ਤਾਂ ਜਦੋਂ ਤੁਸੀਂ ਸਾਨੂੰ ਦੱਸੋਗੇ ਵੀ ਇਹ ਇਨਸਾਨ ਤਰਨਤਾਰਨ ਸਾਹਿਬ ਦਾ, ਇਹ ਇਨਸਾਨ ਇੱਥੇ ਦਾ, ਤਾਂ ਅਸੀਂ ਸਰਚ ਕਰਕੇ ਤੁਹਾਨੂੰ ਕਹਾਂਗੇ ਵੀ ਸਾਡੇ ਕੋਲੇ ਲੈ ਆਓ ਭਾਈ। ਫਿਰ ਅੱਗੇ ਉਹਨਾਂ ਨੂੰ ਆਪਾਂ ਉਹਨਾਂ ਦੇ ਘਰੇ ਮੋੜਾਂਗੇ, ਉਹਨਾਂ ਦੇ ਪਰਿਵਾਰਾਂ ਨਾਲ ਮਿਲਾਵਾਂਗੇ। ਧੰਨਵਾਦ ਜੀ, ਔਰ ਇਹਨਾਂ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ, ਔਰ ਉਸ ਅਕਾਲ ਪੁਰਖ ਵਾਹਿਗੁਰੂ ਦਾ ਧੰਨਵਾਦ, ਔਰ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ। ਹੱਸਦੇ ਵਸਦੇ ਰਹੋ ਔਰ ਸਾਡੇ ਵੱਲੋਂ ਬਹੁਤ ਸਾਰਾ ਪਿਆਰ ਸਤਿਕਾਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।